ਪੰਜ ਸੱਤ ਪੰਜ। ਇਹ ਆ ਵੇਖੋ ਫੋਟੋ। ਜੀ, ਮੈਂ ਸਮੂਹ ਮੀਡੀਆ ਕਰਮੀਆਂ ਦਾ ਧੰਨਵਾਦ ਕਰਦਾ ਵਾਂ ਕਿ ਸਾਡੇ ਇਸ ਇੱਕ ਸੱਦੇ ਤੇ ਤੁਸੀਂ ਅੰਮ੍ਰਿਤਸਰ ਜ਼ਿਲ੍ਹਾ ਜੰਡਿਆਲਾ ਕਸਬੇ ਦੀ ਰਹਿਣ ਵਾਲੀ ਕੁੜੀ ਬਲਜੀਤ ਕੌਰ, ਜੋ ਕਿ ਇਸ ਵੇਲੇ ਓਮਾਨ ਦੇ ਵਿੱਚ ਫਸੀ ਆ ਔਰ ਉਹਨੇ ਘੱਟ ਗਿਣਤੀ ਲੋਕ ਭਲਾਈ ਸੰਸਥਾ ਤੱਕ ਅਪਰੋਚ ਕਰਕੇ ਮਦਦ ਮੰਗੀ ਸੀ। ਮੈਂ ਸਤਨਾਮ ਸਿੰਘ ਗਿੱਲ, ਪ੍ਰਧਾਨ ਘੱਟ ਗਿਣਤੀ ਲੋਕ ਭਲਾਈ ਸੰਸਥਾ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ, ਗਵਰਨਰ ਪੰਜਾਬ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬਲਜੀਤ ਕੌਰ, ਵਾਈਫ ਆਫ ਪਰਮਜੀਤ ਸਿੰਘ, ਵਾਸੀ ਜੰਡਿਆਲਾ ਗੁਰੂ, ਹਾਲ ਵਾਸੀ ਓਮਾਨ ਵਿੱਚ ਫਿਰੋਜ਼ਪੁਰ ਦੇ ਰਹਿਣ ਵਾਲੀ ਕੁੜੀ ਨਾਜ਼ੀਆ, ਜਿਹੜੀ ਉਹਨੂੰ ਝਾਂਸੇ 'ਚ ਲੈ ਕੇ ਉੱਥੇ ਲੈ ਕੇ ਗਈ ਸੀ ਤੇ ਹੁਣ ਉੱਥੇ ਜਾ ਕੇ ਨਾ ਤਾਂ ਉਹਦੀ ਆਈਡੀ ਬਣਾਈ, ਉਹ ਤੋਂ ਪੈਸੇ ਵਸੂਲੇ ਤੇ ਉਹਨੂੰ ਉਹਨੇ ਕਿਡਨੈਪ ਕਰਕੇ ਰੱਖਿਆ ਵਾ। ਇਹ ਜਿਹੜੀਆਂ ਕੁਝ ਵੀਡੀਓ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਵਾਂ, ਜਿਹੜੀਆਂ ਉਹਨਾਂ ਨੇ ਮੈਨੂੰ ਪਾਈਆਂ ਵਾ। ਇਹ ਵੀਡੀਓ 'ਚ ਉਹਨੇ ਉਹ ਸਾਰਾ ਕੁਝ ਐਕਸਪਲੇਨ ਕੀਤਾ, ਉਹਨੇ ਬਿਆਨ ਕੀਤਾ ਹੈਗਾ ਵਾ ਵੀ ਉਹਨਾਂ ਨਾਲ ਕੀ ਕੀ ਪ੍ਰੋਬਲਮ ਆ ਰਹੀ ਆ। ਰੋਟੀ ਵੀ ਨਹੀਂ ਦਿੱਤੀ ਜਾ ਰਹੀ, ਉਹਦੀ ਮਾਰ ਕੁਟਾਈ ਵੀ ਕੀਤੀ ਜਾ ਰਹੀ ਔਰ ਉਹਨੂੰ ਗਲਤ ਪਾਸੇ ਪ੍ਰੇਰਿਤ ਕੀਤਾ ਜਾ ਰਿਹਾ ਜਾਣ ਵਾਸਤੇ। ਸੋ ਮੈਂ ਚੈਨਲ ਦੇ ਮਾਧਿਅਮ ਰਾਹੀਂ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਸਾਹਿਬ ਨੂੰ ਬੇਨਤੀ ਕਰਾਂਗਾ, ਇਸ ਧੀ ਨੂੰ ਵਾਪਸ ਲਿਆਉਣ ਜਾਂ ਇਹਨਾਂ ਦੀ ਉੱਥੇ ਓਮਾਨ ਵਿੱਚ ਜੋ ਵੀ ਮੁਸ਼ਕਲ ਆ ਰਹੀ ਆ, ਉਹਨੂੰ ਹੱਲ ਕਰਾਉਣ ਲਈ ਨਿੱਜੀ ਤੌਰ ਤੇ ਦਖਲ ਦੇਣ ਔਰ ਮਾਨਯੋਗ ਉੱਘੇ ਸਮਾਜ ਸੇਵੀ ਸ੍ਰੀ ਐਸਪੀ ਓਬਰਾਏ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਸ ਬੱਚੀ ਦੀ ਫਰਿਆਦ ਸੁਣੀ ਜਾਵੇ, ਤਾਂ ਕਿ ਇਹਦੀ ਜਿਹੜੀ ਦਸ ਸਾਲ ਦੀ ਇੱਥੇ ਬੱਚੀ ਰਹਿ ਰਹੀ ਆ, ਉਹਦਾ ਭਵਿੱਖ ਜਿਹੜਾ ਉਹ ਵਧੀਆ ਬਣ ਸਕੇ। ਔਰ ਇਹ ਕਮਾ ਕਮਾਈ ਕਰਕੇ ਰੁਜ਼ਗਾਰ ਕਰਨ ਵਾਸਤੇ ਗਈ ਸੀ, ਪਰ ਉੱਥੇ ਜਾ ਕੇ ਫਸ ਗਈ ਆ। ਕਿਰਪਾ ਕਰਕੇ ਪੰਜਾਬ ਸਰਕਾਰ ਔਰ ਸੈਂਟਰ ਗਵਰਨਮੈਂਟ ਇਹਦੀ ਸੰਭਵ ਜਿਹੜੀ ਮਦਦ ਕਰ।
ਮੈਂ ਬਲਜੀਤ ਕੌਰ, ਮੈਂ ਜੰਡਿਆਲੇ ਗੁਰੂ ਦੇ ਰਹਿਣ ਵਾਲੀ ਹਾਂ। ਮੈਂ ਦਸ ਜਨਵਰੀ ਨੂੰ ਮੈਨੂੰ ਨਾਜ਼ੀਆ ਨਾਮ ਦੀ ਲੇਡੀਜ਼ ਨੇ ਓਮਾਨ 'ਚ ਬੁਲਾਇਆ ਵਿਜ਼ਿਟ ਵੀਜ਼ੇ 'ਤੇ। ਇਹਦੇ ਪਤੀ ਦਾ ਨਾਮ ਰਾਜੂ ਏ, ਇਹਦੇ ਮਾ ਪਿਆ ਪਿਤਾ ਦਾ ਨਾਮ ਮਨੋਹਰ ਲਾਲ ਹੈ, ਮਾਤਾ ਦਾ ਨਾਮ ਮਹਿੰਦਰ ਕੌਰ ਹੈ, ਇਹਦੇ ਬੇਟੇ ਦਾ ਨਾਮ ਗਰੋਵਰ ਹੈ। ਫਿਰੋਜ਼ਪੁਰ ਦੇ ਰਹਿਣ ਵਾਲੀ ਹੈ, ਭੱਟੀਆਂ ਵਾਲੀ ਬਸਤੀ ਫਿਰੋਜ਼ਪੁਰ ਦੇ ਰਹਿਣ ਵਾਲੀ ਹੈ। ਇਹਦੇ ਓਮਾਨ ਦੇ ਵਿੱਚ ਇਹਦੇ ਪਤੀ ਦਾ ਨਾਮ ਮਲਕ ਸ਼ ਸ਼ਬੀਕ ਹੈ, ਜਿਸ ਦੀ ਪਿਕਚਰ ਹੈ।
ਮੈਨੂੰ ਦਸ ਜਨਵਰੀ ਨੂੰ ਇੱਥੇ ਵਿਜ਼ਿਟ ਵੀਜ਼ੇ 'ਤੇ ਬੁਲਾਇਆ ਗਿਆ। ਉਸ ਤੋਂ ਬਾਅਦ 'ਚ ਇਸ ਲੇਡੀਜ਼ ਨੇ ਮੈਨੂੰ ਕਿਹਾ ਕਿ ਤੂੰ ਮੈਨੂੰ ਆਪਣਾ ਪਾਸਪੋਰਟ ਦੇ ਦੇ, ਤੇਰਾ ਦੋ ਸਾਲ ਦਾ ਵੀਜ਼ਾ ਲਗਵਾ ਦਿੰਦੀ ਹਾਂ। ਇਹਨੇ ਮੈਨੂੰ, ਇਹਦੇ ਪਤੀ ਨੇ ਸਾਨੂੰ ਔਫਰ ਲੈਟਰ ਭੇਜਿਆ ਸੀਗਾ ਮੋਲ ਦੇ ਪੈਕਿੰਗ ਦਾ, ਉਹਦੇ ਵਿੱਚ ਇੱਕ ਸੌ ਤੀਹ ਰਿਆਲ ਸੈਲਰੀ ਸੀਗੀ, ਖਾਣਾ ਪੀਣਾ ਰਿਹਾਇਸ਼ ਸਾਡੀ ਫਰੀ ਸੀਗੀ। ਉਸ ਤੋਂ ਬਾਅਦ ਇਸ ਲੇਡੀਜ਼ ਨੇ ਮੈਨੂੰ ਫਲਾਵਰ ਸ਼ੋਪ ਦੇ ਵਿੱਚ ਬੁਲਾਇਆ ਗਿਆ, ਡੇਢ ਸੌ ਰਿਆਲ ਸੈਲਰੀ, ਖਾਣਾ ਪੀਣਾ ਰਿਹਾਇਸ਼ ਫਰੀ ਸੀਗਾ। ਉਸ ਤੋਂ ਬਾਅਦ 'ਚ ਜਦੋਂ ਮੈਂ ਇੱਥੇ ਆਈ ਤਾਂ ਮੈਨੂੰ ਗਲਤ ਕੰਮਾਂ ਲਈ ਸੁਹਾਰ ਜਾਣ ਲਈ ਮਜਬੂਰ ਕੀਤਾ ਕਿ ਤੂੰ ਗਲਤ ਕੰਮਾਂ 'ਚ ਪੈ ਜਾ, ਤੂੰ ਅਤੇ ਮੈਂ ਜਾਇਆ ਕਰਾਂਗੇ। ਹੋਰ ਕੁੜੀਆਂ ਨਾਲ ਮਿਲ ਕੇ ਮੈਨੂੰ ਗਲਤ ਕੰਮਾਂ 'ਚ ਪਾਉਣਾ ਚਾਹੁੰਦੀ ਸੀਗੀ ਅਤੇ ਮੈਂ ਉਸ ਕੰਮ ਲਈ ਇਨਕਾਰ ਕਰ ਦਿੱਤਾ ਅਤੇ ਮੈਨੂੰ ਬਲੈਕਮੇਲ ਅਤੇ ਟੋਰਚਰ ਕਰਨ ਲੱਗ ਗਈ। ਮੇਰਾ ਪਾਸਪੋਰਟ ਵੀ ਇਸ ਲੇਡੀਜ਼ ਨੇ ਖੋਹ ਕੇ ਰੱਖਿਆ। ਅੱਜ ਮੈਨੂੰ ਨੌ ਦਸ ਮਹੀਨੇ ਹੋ ਗਏ, ਦਸ ਗਿਆਰਾਂ ਮਹੀਨੇ ਹੋ ਚੱਲੇ ਆ, ਅੱਜ ਤੱਕ ਨਾ ਤਾਂ ਮੇਰੀ I D ਬਣਾਈ ਹੈ ਅਤੇ ਨਾ ਹੀ ਮੇਰੇ ਤੋਂ ਮੇਰੇ ਤੋਂ ਇਹਨੇ ਵੀਹ ਹਜ਼ਾਰ ਰੁਪਇਆ ਪਹਿਲਾਂ ਲਿਆ, ਵੀਹ ਹਜ਼ਾਰ ਰੁਪਇਆ ਬਾਅਦ 'ਚ ਲਿਆ। ਪੈਂਹਠ ਹਜ਼ਾਰ, ਪੱਚੀ ਹਜ਼ਾਰ ਦੀ ਮੈਂ ਟਿਕਟ ਕਰਵਾ ਕੇ ਆਈ, ਪੈਂਹਠ ਹਜ਼ਾਰ ਹੋ ਗਿਆ। ਲੱਖ ਰੁਪਈਆ ਇਹਨੇ ਮੇਰੇ ਤੋਂ ਬਾਅਦ 'ਚ ਲਿਆ, ਜੋ ਕਿ ਮੇਰੇ ਕੋਲ ਪ੍ਰੂਫ ਨੇ। ਉਸ ਤੋਂ ਬਾਅਦ 'ਚ ਅਸੀਂ ਇਹਦੇ ਮੰਮੀ ਡੈਡੀ ਨਾਲ ਵੀ ਗੱਲ ਕੀਤੀ ਕਿ ਸਾਡੀ I D ਨਹੀਂ ਬਣਾ ਕੇ ਦੇ ਰਹੀ। ਇਹਦੇ ਮੰਮੀ ਡੈਡੀ ਵੀ ਸਾਨੂੰ ਗਲਤ ਬੋਲਿਆ। ਇਹਦਾ ਮੰਮੀ ਡੈਡੀ ਵੀ ਕਹਿੰਦਾ ਕਿ ਉਹਦਾ ਖੁਦ ਦਾ ਵੀਜ਼ਾ ਨਹੀਂ ਲੱਗਿਆ, ਤੇਰਾ ਵੀਜ਼ਾ ਕਿੱਥੋਂ ਲਗਵਾ ਦੇਗੀ? ਜੋ ਤੁਸੀਂ ਕੁਛ ਕਰਨਾ ਹੈ ਕਰ ਲਓ, ਤੂੰ ਜਿੱਦਾਂ ਗਈ ਉੱਦਾਂ ਵਾਪਸ ਆ ਜਾ। ਇਹ ਦੇਖੋ, ਮੇਰੇ ਕੋਲ ਪ੍ਰੂਫ ਆ। ਵੀਹ ਹਜ਼ਾਰ ਦੀ ਇਹਨੇ ਨਾਜ਼ੀਆ ਨੇ ਕੀ ਕੀਤਾ, ਜੋ ਇਹਦੇ ਵਾਲੀ WhatsApp ਦੇ ਵਿੱਚ ਚੈਟ ਸੀਗੀ, ਵੀਹ ਹਜ਼ਾਰ ਇਹਨੇ ਡਿਲੀਟ ਕਰਤਾ। ਜੋ ਵੀ ਚੈਟ ਸੀ ਸਭ ਡਿਲੀਟ ਕਰਤੀ, ਜੋ ਮੇਰੇ ਕੋਲ ਮੌਜੂਦ ਆ। ਵੀਹ ਹਜ਼ਾਰ ਇਹਨੂੰ ਇੱਕ ਪਾਇਆ ਸੀਗਾ, ਵੀਹ ਹਜ਼ਾਰ ਪਾਇਆ ਸੀਗਾ ਚੌਵੀ ਨਵੰਬਰ ਦੋ ਹਜ਼ਾਰ ਤੇਈ ਨੂੰ, ਜੋ ਇਹਨੇ ਕਿ ਸਾਡੇ ਕੋਲ ਟਿਕਟ ਵਾਸਤੇ ਮੰਗਵਾਇਆ ਸੀਗਾ। ਉਸ ਤੋਂ ਬਾਅਦ ਅਸੀਂ ਨੌ ਅਗਸਤ ਨੂੰ ਇਹਨੂੰ ਫਿਰ ਇੱਕ ਲੱਖ ਰੁਪਈਆ ਦਿੱਤਾ, ਜੋ ਕਿ ਸਾਡੇ ਕੋਲ ਮੌਜੂਦ ਹੈ। ਲੱਖ ਰੁਪਈਆ ਦਿੱਤਾ। ਪੱਚੀ ਹਜ਼ਾਰ ਦੀ ਮੈਂ ਟਿਕਟ ਕਰਵਾ ਕੇ ਆਈ, ਇੱਕ ਲੱਖ ਸਾਡਾ ਪੈਂਹਠ ਹਜ਼ਾਰ ਰੁਪਈਆ ਹੋ ਗਿਆ। ਇਹਨਾਂ ਨੇ ਸਾਡੇ ਕੋਲ ਲਿਆ ਹੈ। ਚਾਲੀ ਹਜ਼ਾਰ ਦੇ ਵਿੱਚ ਸਾਡੀ ਗੱਲ ਹੋਈ ਸੀਗੀ, ਚਾਲੀ ਹਜ਼ਾਰ ਦੇ ਵਿੱਚ ਮੈਂ ਤੈਨੂੰ ਦੋ ਸਾਲ ਦਾ ਵੀਜ਼ਾ ਦੇਵਾਂਗੀ, ਖਾਣਾ ਪੀਣਾ ਰਿਹਾਇਸ਼ ਫਰੀ ਹੋਏਗਾ ਅਤੇ ਡੇਢ ਸੌ ਰਿਆਲ ਸੈਲਰੀ ਹੋਏਗੀ। ਉਸ ਤੋਂ ਬਾਅਦ 'ਚ ਇਸ ਲੇਡੀਜ਼ ਨੇ, ਜਦੋਂ ਮੈਂ ਇਹਨੂੰ ਨਾਂਹ ਕਰ ਦਿੱਤੀ ਕਿ ਮੈਂ ਪੁੱਠੇ ਸਿੱਧੇ ਕੰਮ ਨਹੀਂ ਕਰਨੇ, ਇਹਨੇ ਲੇਡੀਜ਼ ਨੇ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਟੋਰਚਰ, ਮੈਂਟਲੀ ਟੋਰਚਰ ਕਰਦੀ ਏ। ਚਾਰ ਚਾਰ ਦਿਨ ਦੀ ਘਰੇ ਦਾਲ ਬਣੀ ਸਾਨੂੰ ਉਹ ਖਾਣੀ ਪੈਂਦੀ ਏ। ਬਹੁਤ ਮਜਬੂਰ ਮੈਂਟਲੀ ਟੋਰਚਰ ਕਰਦੀ ਏ। ਜਦੋਂ ਇਹਨੂੰ ਮੈਂ ਕਹਿੰਦੀ ਹਾਂ ਕਿ ਮੈਂ ਪੁਲਿਸ ਥਾਣੇ ਕੰਪਲੇਂਟ ਕਰਨੀ ਏ, ਅੱਗੋਂ ਮੈਨੂੰ ਕਹਿੰਦੀ ਹੈ ਕਿ ਮੈਂ ਕੁਛ ਖਾ ਕੇ ਮਰ ਗਈ ਅਤੇ ਸਾਰਾ ਇਲਜ਼ਾਮ ਤੇਰੇ ਸਿਰ ਆਏਗਾ, ਤੇਰੀ ਨਿੱਕੀ ਜਿਹੀ ਕੁੜੀ ਰੁਲੂਗੀ। ਮੈਨੂੰ ਬਲੈਕਮੇਲ ਅਤੇ ਟੋਰਚਰ, ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦੀ ਏ, ਜਿਹੜੀਆਂ ਕਿ ਮੈਂ ਤੁਹਾਨੂੰ ਫੋਨ 'ਤੇ ਨਹੀਂ ਦੱਸ ਸਕਦੀ। ਬਹੁਤ ਗੰਦ ਬਕਦੀ ਏ। ਇਹਦਾ ਘਰ ਵਾਲਾ ਵੀ, ਇਹ ਦੋਨੇ ਰਲ ਕੇ ਸਾਨੂੰ ਬਹੁਤ ਬਲੈਕਮੇਲ ਟੋਰਚਰ ਕਰਦੇ ਨੇ। ਉਸ ਤੋਂ ਬਾਅਦ ਜਦੋਂ ਮੈਂ ਕਿਹਾ ਕਿ ਮੈਂ ਪੁਲਿਸ ਕੰਪਲੇਂਟ, ਮੈਂ ਜ਼ਬਰਦਸਤੀ ਬੋਲਿਆ ਕਿ ਪੁਲਿਸ ਕੰਪਲੇਂਟ ਕਰੂੰਗੀ, ਫਿਰ ਉਸ ਤੋਂ ਬਾਅਦ 'ਚ ਇਹਨੇ ਮੈਨੂੰ ਝੂਠੀਆਂ ਟਿਕਟਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਮੇਰੇ ਕੋਲ ਮੌਜੂਦ ਆ। ਕੋਈ ਅਠਾਈ ਅਕਤੂਬਰ।
ਅਠਾਈ ਅਕਤੂਬਰ ਤੋਂ ਬਾਅਦ 'ਚ ਇਹਨੇ ਦਿੱਤੀ ਸਾਨੂੰ ਇੱਕੀ ਅਕਤੂਬਰ ਦੀ। ਉਸ ਤੋਂ ਬਾਅਦ 'ਚ ਇਹਨੇ ਸਾਨੂੰ ਟਿਕਟ ਦਿੱਤੀ ਆ ਗਿਆਰਾਂ ਨਵੰਬਰ ਦੀ। ਗਿਆਰਾਂ ਨਵੰਬਰ ਤੋਂ ਬਾਅਦ 'ਚ ਇਹਨੇ ਸਾਨੂੰ ਟਿਕਟ ਦਿੱਤੀ ਹੈ ਚੌਵੀ ਨਵੰਬਰ ਦੀ। ਚੌਵੀ ਸਾਨੂੰ ਟਿਕਟਾਂ 'ਤੇ ਟਿਕਟਾਂ ਦੇਈ ਜਾ ਰਹੇ ਆ, ਸਾਨੂੰ ਬੇਵਕੂਫ ਬਣਾ ਰਹੇ ਆ। ਡੇਢ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਸਾਡੇ ਕੋਲ ਲੈ ਚੁੱਕੇ ਆ। ਸਾਨੂੰ ਮੈਂਟਲੀ ਟੋਰਚਰ ਕਰਨ ਦੇ ਆ। ਮੈਂ ਬਹੁਤ ਮਜਬੂਰ ਹਾਂ। ਮੇਰੀ ਛੋਟੀ ਜਿਹੀ ਮੇਰੇ ਫਾਦਰ ਨਹੀਂ ਹੈ, ਮੇਰੇ ਛੋਟੀ ਜਿਹੀ ਬੇਟੀ ਹੈ ਦਸ ਸਾਲ ਦੀ, ਮੇਰੀ ਮੰਮਾ ਹੈ ਮੇਰੇ ਕੋਲ, ਮੇਰੀ ਬੇਟੀ ਹੈ ਮੇਰੇ ਕੋਲ। ਸਾਡੇ ਕੋਲ ਕੋਈ ਵੀ ਕਮਾਉਣ ਦਾ ਸਾਧਨ ਨਹੀਂ ਹੈ, ਠੀਕ ਆ। ਮੇਰੀ ਮੰਮੀ ਨੇ ਕਰਜ਼ਾ ਚੱਕ ਕੇ ਮੈਨੂੰ ਬਾਹਰ ਭੇਜਿਆ ਸੀਗਾ ਬੇਟੀ ਪਾਲਣ ਵਾਸਤੇ। ਕਰਜ਼ਾ ਚੱਕ ਕੇ ਅਸੀਂ ਵਿਆਜ 'ਤੇ ਪੈਸੇ ਚੱਕ ਕੇ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਇਸ ਲੇਡੀਜ਼ ਨੂੰ ਦੇ ਚੁੱਕੇ ਹਾਂ ਅਤੇ ਔਰ ਮੈਨੂੰ ਬਹੁਤ ਬਲੈਕਮੇਲ ਟੋਰਚਰ ਕਰਦੀ ਹੈ ਅਤੇ ਮੈਨੂੰ ਬਹੁਤ ਗਲਤ ਬੋਲਦੀ ਹੈ, ਗੰਦੀਆਂ ਗੰਦੀਆਂ ਗਾਲਾਂ ਕੱਢਦੀ। ਅਸੀਂ ਫਿਰੋਜ਼ਪੁਰ ਦੇ ਹਾਂ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਬਹੁਤ ਗਲਤ ਬੋਲਦੀ ਹੈ, ਜੋ ਕਿ ਮੈਂ ਤੁਹਾਨੂੰ ਫੋਨ 'ਤੇ ਨਹੀਂ ਦੱਸ ਸਕਦੀ। ਬਲੈਕਮੇਲ ਟੋਰਚਰ ਕਰਦੀ ਹੈ ਮੈਨੂੰ। ਮੇਰੀ ਕੋਈ ਵੀ ਮੈਨੂੰ ਝੂਠੀਆਂ ਟਿਕਟਾਂ ਦੇਈ ਜਾ ਰਹੇ ਆ। ਮੇਰੀ I D ਨਹੀਂ ਲਗਵਾ ਰਹੀ। ਮੈਂ I D ਤੋਂ ਬਿਨਾਂ ਬਾਹਰ ਨਹੀਂ ਕੰਮ ਕਰ ਸਕਦੀ। ਮੇਰਾ ਪਾਸਪੋਰਟ ਵੀ ਇਹਨਾਂ ਨੇ ਖੋਹ ਕੇ ਦੋਨਾਂ ਜਾਣਿਆਂ ਨੇ ਰੱਖਿਆ ਹੈ। ਮੈਨੂੰ ਮੈਂਟਲੀ ਟੋਰਚਰ ਕਰਨ ਦੇ ਆ। ਮੇਰੀ ਅਪੀਲ ਆ ਕਿ ਮੈਨੂੰ ਜਲਦੀ ਤੋਂ ਜਲਦੀ ਮੇਰੀ I D ਬਣਵਾਈ ਦਿੱਤੀ ਬਣਵਾ ਕੇ ਦਿੱਤੀ ਜਾਵੇ, ਤਾਂ ਜੋ ਮੈਂ ਆਪਣਾ ਓਮਾਨ ਦੇ ਵਿੱਚ ਖੁੱਲ੍ਹ ਕੇ ਕੰਮ ਕਰ ਸਕਾਂ, ਬਾਹਰ ਅੰਦਰ ਕੰਮ ਕਰ ਸਕਾਂ ਔਰ ਆਪਣੀ ਬੇਟੀ, ਆਪਣੀ ਮਾਂ ਦਾ ਪੇਟ ਪਾਲ ਸਕਾਂ। ਮੈਂ ਬਹੁਤ ਮਜਬੂਰ ਹਾਂ। ਇਹ ਜਿੰਨਾ ਪੈਸਾ ਵੀ ਕਮਾ ਰਹੀ ਹੈ, ਆਪਣੇ ਘਰੇ ਭੇਜ ਰਹੀ ਹੈ। ਮੈਨੂੰ ਬਲੈਕਮੇਲ ਅਤੇ ਟੋਰਚਰ ਬਹੁਤ ਜ਼ਿਆਦਾ ਕਰਦੀ ਹੈ। ਮੇਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮੇਰੇ ਤੋਂ ਲੈ ਚੁੱਕੀ ਹੈ। ਮੇਰੇ ਕੋਈ ਵੀ I D ਨਹੀਂ ਬਣਵਾ ਰਹੀ, ਉਲਟਾ ਮੈਨੂੰ ਗਾਲ ਮੰਦਾ ਕਰਦੀ ਹੈ, ਬਹੁਤ ਗੰਦ ਬਕਦੀ ਹੈ। ਛੇ ਛੇ ਦਿਨ ਦੀ ਬਣੀ ਸਾਨੂੰ ਦਾਲ ਖਾਣੀ ਪੈਂਦੀ ਹੈ। ਕੋਈ ਵੀ ਸਾਨੂੰ ਰਾਸ਼ਨ ਰੂਸ਼ਨ ਨਹੀਂ ਘਰੇ ਲਿਆ ਕੇ ਦਿੰਦੇ, ਬਹੁਤ ਮਜਬੂਰ ਕਰਦੇ ਆ। ਇਸ ਕਰਕੇ ਅਸੀਂ ਬਹੁਤ ਸਾਡੇ ਨਾਲ ਗਲਤ ਹੋ ਰਿਹਾ ਹੈ। ਮੇਰੀ ਰਿਕੁਐਸਟ ਹੈ ਕਿ ਜਲਦੀ ਤੋਂ ਜਲਦੀ ਮੇਰੀ I D ਬਣਵਾਈ ਦਿੱਤੀ ਜਾਵੇ, ਤਾਂ ਜੋ ਮੈਂ ਓਮਾਨ ਦੇ ਵਿੱਚ ਕੰਮ ਕਰਕੇ ਆਪਣੀ ਬੇਟੀ ਔਰ ਆਪਣੀ ਮਾਂ ਦਾ ਪਾ ਪੇਟ ਪਾਲ ਸਕਾਂ ਔਰ ਜਿਹੜੇ ਅਸੀਂ ਵਿਆਜੀ ਪੈਸੇ ਚੱਕੇ ਆ ਇੱਕ ਸਾਲ ਤੋਂ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ, ਉਹਦਾ ਅਸੀਂ ਕਰਜ਼ਾ ਆਪਣੇ ਸਿਰੋਂ ਲਾਹ ਸਕੀਏ। ਸਾਡੇ ਅੱਗੇ ਪਿੱਛੇ ਕਮਾਉਣ ਵਾਲਾ ਕੋਈ ਨਹੀਂ ਹੈ। ਮੈਂ ਬਹੁਤ ਮਜਬੂਰ ਹਾਂ। ਮੇਰੇ ਹਸਬੈਂਡ ਵੀ ਨਹੀਂ ਹੈ। ਅਸੀਂ ਬਹੁਤ ਮਜਬੂਰ ਹਾਂ। ਪਲੀਜ਼ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਕਿ ਸਾਡੀ ਮਦਦ ਕੀਤੀ ਜਾਵੇ, ਜਲਦੀ ਤੋਂ ਜਲਦੀ ਸਾਡੀ ਹੈਲਪ ਕੀਤੀ ਜਾਵੇ, ਅਪੀਲ ਸੁਣੀ ਜਾਵੇ, ਤਾਂ ਜੋ ਮੈਂ I D ਬਣਨ ਤੋਂ ਬਾਅਦ 'ਚ ਓਮਾਨ 'ਚ ਕੰਮ ਕਰ ਸਕਾਂ ਔਰ ਆਪਣੀ ਬੇਟੀ ਔਰ ਆਪਣੀ ਮਾਂ ਦਾ ਪੇਟ ਪਾਲ ਸਕਾਂ ਔਰ ਕਰਜ਼ਾ ਜਿਹੜਾ ਸਾਡੇ ਸਿਰ ਚੜ੍ਹਿਆ ਹੈ ਉਹ ਲੱਥ ਜੇ, ਵਿਆਜ 'ਤੇ ਕਰਜ਼ਾ ਸਾਡੇ ਸਿਰੋਂ ਲੱਥ ਜੇ। ਬਹੁਤ ਬਹੁਤ ਧੰਨਵਾਦ। ਮੈਂ ਬਲਜੀਤ ਕੌਰ, ਮੈਂ ਜੰਡਿਆਲਾ ਗੁਰੂ ਅੰਮ੍ਰਿਤਸਰ ਦੇ ਰਹਿਣ ਵਾਲੀ ਹਾਂ। ਮੈਨੂੰ ਦਸ ਜਨਵਰੀ ਨੂੰ ਨਾਜ਼ੀਆ ਨਾਮ ਦੀ ਲੇਡੀਜ਼ ਨੇ ਜੋ ਨਾਜ਼ੀਆ, ਇਹਦਾ ਨਾਮ ਨਾਜ਼ੀਆ, ਇਹਦੇ ਹਸਬੈਂਡ ਦਾ ਨਾਮ ਰਾਜੂ, ਇਹਦੇ ਡੈਡੀ ਦਾ ਨਾਮ ਮਨੋਹਰ ਲਾਲ ਹੈ, ਇਹਦੀ ਮੰਮੀ ਦਾ ਨਾਮ ਮਹਿੰਦਰ ਕੌਰ ਹੈ, ਇਹਦੇ ਬੇਟੇ ਦਾ ਨਾਮ ਗਰੋਵਰ ਹੈ, ਗੋਰੂ ਗਰੋਵਰ। ਇਹ ਫਿਰੋਜ਼ਪੁਰ ਦੇ ਰਹਿਣ ਵਾਲੀ ਹੈ, ਭੱਟੀਆਂ ਵਾਲੀ ਬਸਤੀ ਫਿਰੋਜ਼ਪੁਰ ਦੇ ਰਹਿਣ ਵਾਲੀ ਹੈ। ਇਹਨੇ ਮੈਨੂੰ ਵਿਜ਼ਿਟ ਵੀਜ਼ੇ 'ਤੇ ਬੁਲਾਇਆ ਓਮਾਨ ਦੇ ਵਿੱਚ ਦਸ ਜਨਵਰੀ ਨੂੰ। ਇਹਦੇ ਹਸਬੈਂਡ ਦਾ ਨਾਮ ਦੂਜੇ ਪਹਿਲੇ ਦਾ ਨਾਮ ਰਾਜੂ ਹੈ, ਦੂਜੇ ਦਾ ਨਾਮ ਮਲਿਕ ਸ਼ਬੀਕ, ਜਿਹਦੀ ਪਿਕਚਰ ਇਹ ਹੈ। ਇਹਨਾਂ ਨੇ ਮੈਨੂੰ ਦਸ ਜਨਵਰੀ ਨੂੰ ਓਮਾਨ 'ਚ ਬੁਲਾਇਆ। ਇਹਨਾਂ ਨੇ ਮੈਨੂੰ ਕਿਹਾ ਗਿਆ, ਇਹਦੇ ਹਸਬੈਂਡ ਨੇ ਪਹਿਲਾਂ ਸਾਨੂੰ ਭੇਜਿਆ ਗਿਆ, ਆਫਰ ਲੈਟਰ ਭੇਜਿਆ ਗਿਆ। ਆਫਰ ਲੈਟਰ ਦੇ ਵਿੱਚ ਦੱਸਿਆ ਗਿਆ ਸਾਨੂੰ ਕਿ ਤੁਹਾਡਾ ਪੈਕਿੰਗ ਦਾ ਕੰਮ ਹੈ। ਉਸ ਤੋਂ ਬਾਅਦ 'ਚ ਸਾਨੂੰ ਇਹ ਲੇਡੀਜ਼ ਨੇ ਕਿਹਾ ਕਿ ਫਲਾਵਰ ਸ਼ੋਪ ਦੇ ਵਿੱਚ ਕੰਮ ਹੈ। ਫਲਾਵਰ ਸ਼ੋਪ ਦੇ ਵਿੱਚ ਇੱਕ ਡੇਢ ਸੌ ਰਿਆਲ ਸੈਲਰੀ ਹੈ, ਡੇਢ ਸੌ ਰਿਆਲ ਸੈਲਰੀ, ਖਾਣਾ ਪੀਣਾ ਰਿਹਾਇਸ਼ ਤੁਹਾਡੀ ਫਰੀ ਹੋਏਗੀ। ਇਹ ਜਨਾਨੀ ਨੇ ਸਾਨੂੰ ਝਾਂਸੇ ਦੇ ਨਾਲ ਇੱਥੇ ਬੁਲਾਇਆ। ਝਾਂਸੇ ਨਾਲ ਬੁਲਾ ਕੇ ਸਾਨੂੰ ਬਾਅਦ 'ਚ ਗਲਤ ਰਿਸ਼ਤਾ, ਸਾਡੇ ਕੋਲੋਂ ਪਾਸਪੋਰਟ ਲੈ ਲਿਆ। ਤੁਹਾਡਾ ਦੋ ਸਾਲ ਦਾ ਵੀਜ਼ਾ ਲਗਵਾਉਣਾ ਹੈ। ਅਸੀਂ ਪਾਸਪੋਰਟ ਦੇ ਦਿੱਤਾ ਇਹਨੂੰ। ਉਸ ਤੋਂ ਬਾਅਦ ਸਾਨੂੰ ਅੱਜ ਤੱਕ ਇਹਨੇ ਪਾਸਪੋਰਟ ਨਹੀਂ ਦਿੱਤਾ ਔਰ ਸਾਨੂੰ ਗਲਤ ਯੂਜ਼ ਕਰਦੀ ਹੈ ਕਿ ਮੈਂ ਸਾਨੂੰ ਕਹਿੰਦੀ ਹੈ ਕਿ ਗਲਤ ਕੰਮਾਂ ਲਈ ਜਾਓ। ਅਸੀਂ ਗਲਤ ਕੰਮਾਂ ਲਈ ਮਨ੍ਹਾ ਕੀਤਾ ਕਿ ਅਸੀਂ ਨਹੀਂ ਜਾਣਾ। ਸਾਨੂੰ ਬਲੈਕਮੇਲ ਅਤੇ ਟੋਰਚਰ ਕਰਦੀ ਹੈ, ਸਾਨੂੰ ਗਲਤ ਬੋਲਦੀ ਹੈ, ਬਹੁਤ ਗਾਲਾਂ ਕੱਢਦੀ ਹੈ ਗੰਦੀਆਂ ਗੰਦੀਆਂ। ਛੇ ਛੇ ਦਿਨ ਦੀ ਬਣੀ ਦਾਲ ਵੀ ਸਾਨੂੰ ਖਾਣੀ ਪੈਂਦੀ ਇੱਥੇ। ਉਸ ਤੋਂ ਬਾਅਦ 'ਚ ਇਹਨੇ ਕਿਹਾ ਕਿ I D ਵਾਸਤੇ, I D ਬਣਵਾਉਣੀ ਹੈ ਅਤੇ ਉਹਦੇ ਵਾਸਤੇ ਪੈਸੇ ਦਿਓ। ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਅਸੀਂ ਇਸ ਲੇਡੀਜ਼ ਨੂੰ ਦੇ ਚੁੱਕੇ ਹਾਂ। ਅੱਜ ਤੱਕ ਨਾ ਹੀ ਸਾਡੀ I D ਬਣਾਈ ਹੈ ਅਤੇ ਨਾ ਹੀ ਸਾਨੂੰ ਕਿਤੇ ਪਾਸੇ ਲਾ ਰਹੀ ਹੈ। ਜੇ ਅਸੀਂ ਧਮਕੀ ਦਿੱਤੀ ਕਿ ਅਸੀਂ ਪੁਲਿਸ ਸਟੇਸ਼ਨ ਜਾ ਕੇ ਤੇਰੀ ਕੰਪਲੇਂਟ ਕਰਾਂਗੇ। ਉਸ ਤੋਂ ਬਾਅਦ 'ਚ ਸਾਨੂੰ ਕਹਿੰਦੀ ਹੈ ਕਿ I D ਵਾਸਤੇ ਪੈਸੇ ਦਿਓ। ਅਸੀਂ I D ਵਾਸਤੇ ਟੋਟਲ ਇਹਨੂੰ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਦੇ ਚੁੱਕੇ। ਉਸ ਤੋਂ ਬਾਅਦ 'ਚ ਸਾਨੂੰ ਇਹ ਲੇਡੀਜ਼ ਨੇ ਫੇਕ ਟਿਕਟਾਂ ਦਿੱਤੀਆਂ, ਜਿਹੜੇ ਦੇਖੋ ਅਠਾਈ ਪਹਿਲੀ ਟਿਕਟ ਦਿੱਤੀ ਇਹਨੇ ਸਾਨੂੰ ਇੱਕੀ ਅਕਤੂਬਰ ਦੀ। ਇੱਕੀ ਅਕਤੂਬਰ ਤੋਂ ਬਾਅਦ 'ਚ ਇਹਨੇ ਸਾਨੂੰ ਟਿਕਟ ਦਿੱਤੀ ਹੈ ਅਠਾਈ ਅਕਤੂਬਰ ਦੀ। ਅਠਾਈ ਅਕਤੂਬਰ ਤੋਂ ਬਾਅਦ 'ਚ ਇਹਨੇ ਸਾਨੂੰ ਦਿੱਤੀ ਹੈ ਟਿਕਟ ਗਿਆਰਾਂ ਨਵੰਬਰ ਦੀ। ਗਿਆਰਾਂ ਨਵੰਬਰ ਤੋਂ ਬਾਅਦ ਇਹਨੇ ਟਿਕਟ ਸਾਨੂੰ ਦਿੱਤੀ ਹੈ ਚੌਵੀ ਨਵੰਬਰ ਦੀ।
ਇਹਨੇ ਸਾਨੂੰ ਝਾਂਸੇ ਵਿੱਚ ਰੱਖੀ ਜਾਂਦੀ, ਸਾਡਾ ਪਾਸਪੋਰਟ ਵੀ ਖੋਹਿਆ ਇਹਨੇ ਔਰ ਸਾਨੂੰ ਬਹੁਤ ਜ਼ਿਆਦਾ ਗਾਲ ਮੰਦਾ ਕਰਦੀ ਹੈ, ਸਾਨੂੰ ਬਹੁਤ ਬਲੈਕਮੇਲ ਕਰਦੀ ਹੈ। ਮੈਨੂੰ ਕਹਿੰਦੀ ਹੈ, ਗਲਤ ਕੰਮਾਂ ਲਈ ਤੁਸੀਂ ਨਹੀਂ ਰੈਡੀ ਹੋਣਾ ਅਤੇ ਅਸੀਂ ਤੁਹਾਨੂੰ ਇਸ ਤਰ੍ਹਾਂ ਰੋਲਣਾ ਆ, ਨਾ ਤੁਹਾਡਾ ਪਾਸਪੋਰਟ ਦੇਣਾ ਆ। ਪੁਲਿਸ ਕੰਪਲੇਂਟ ਕਰਨ ਦਾ ਅਸੀਂ ਕਹਿੰਦੇ ਹਾਂ, ਸਾਨੂੰ ਕਹਿੰਦੀ ਜਿੱਥੇ ਮਰਜ਼ੀ ਭੱਜ ਲਓ, ਮੇਰਾ ਕੁਛ ਵੀ ਕਰ ਲਓ। ਜੇ ਇਹਦੀ ਮੰਮੀ ਪਾਪਾ ਨੂੰ ਫੋਨ ਕਰਕੇ ਦੱਸਿਆ, ਇਹਦੀ ਮੰਮੀ ਪਾਪਾ ਕਹਿੰਦੇ ਕਿ ਸਾਨੂੰ ਕਿਹੜੇ ਪੁੱਛ ਕੇ ਦਿੱਤੇ ਆ, ਜੋ ਮ ਉਹਨੇ ਤਾਂ ਅੱਜ ਤੱਕ ਆਪਣਾ ਵੀਜ਼ਾ ਨਹੀਂ ਲਵਾਇਆ ਅਤੇ ਤੁਹਾਡਾ ਵੀਜ਼ਾ ਕਿੱਥੋਂ ਲਾਊਗੀ, ਜਿੱਦਾਂ ਆਏ ਉੱਦਾਂ ਜਾਓ। ਸਾਨੂੰ ਰਲ ਮਿਲ ਕੇ ਬਲੈਕਮੇਲ ਟੋਰਚਰ ਕਰਦੇ ਆ, ਮਿਲੀ ਭਗਤ ਰਲੇ ਆ ਸਾਰੇ। ਅਸੀਂ ਬਹੁਤ ਪਰੇਸ਼ਾਨ ਹਾਂ। ਸਾ ਅਸੀਂ ਵਿਆਜ 'ਤੇ ਪੈਸੇ ਚੱਕੇ, ਸਾਡੇ ਅੱਗੇ ਪਿੱਛੇ ਕੋਈ ਨਹੀਂ ਹੈ ਕਮਾਉਣ ਵਾਲਾ। ਵਿਆਜੀ ਪੈਸੇ ਅਸੀਂ ਚੱਕੇ ਆ, ਬਹੁਤ ਮਜਬੂਰ ਹਾਂ, ਸਾਡੇ ਅੱਗੇ ਪਿੱਛੇ ਕੋਈ ਨਹੀਂ। ਪਲੀਜ਼ ਸਾਡੀ ਜਲਦੀ ਤੋਂ ਜਲਦੀ ਹੈਲਪ ਕੀਤੀ ਜਾਵੇ, ਸਾਡੀ I D ਬਣਵਾਈ ਜਾਵੇ। ਮੇਰੇ ਘਰ ਕਮਾਉਣ ਵਾਲਾ ਕੋਈ ਨਹੀਂ ਆ। ਮੇਰੀ ਬਜ਼ੁਰਗ ਮਾਂ ਹੈ, ਮੇਰੀ ਦਸ ਸਾਲ ਦੀ ਬੇਟੀ ਹੈ, ਸਾਡਾ ਕੋਈ ਵੀ ਸਹਾਰਾ ਨਹੀਂ ਹੈਗਾ। ਬਹੁਤ ਸਾਨੂੰ ਟੋਰਚਰ ਕਰਦੀ, ਬਲੈਕਮੇਲ ਕਰਦੀ, ਮੇਰੀ I D ਵੀ ਨਹੀਂ ਬਣਾ ਕੇ ਦੇ ਰਹੀ। ਅਸੀਂ ਬਹੁਤ ਮਜਬੂਰ ਹਾਂ। ਜੇ ਅਸੀਂ I D ਦਾ ਕਹਿੰਦੇ, ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ, ਬਹੁਤ ਸਾਨੂੰ ਗਲਤ ਬੋਲਦੀ ਆ। ਜਲਦੀ ਤੋਂ ਜਲਦੀ ਪਲੀਜ਼ ਮੇਰੀ I D ਬਣਵਾਈ ਦਿੱਤੀ ਜਾਵੇ ਤਾਂ ਜੋ ਮੈਂ ਓਮਾਨ ਦੇ ਵਿੱਚ ਕੰਮ ਕਰਕੇ, ਮੇਰੇ ਪਾਪਾ ਵੀ ਮੇਰੇ ਸਿਰ 'ਤੇ ਨਹੀਂ ਆ, ਮੇਰੀ ਮੰਮੀ ਆ, ਅਸੀਂ ਬੇਸਹਾਰਾ ਆ। ਮੇਰੀ ਮੰਮੀ ਨੇ ਇੱਕ ਸੌ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਚੱਕ ਕੇ ਮੈਨੂੰ ਵਿਆਜ 'ਤੇ ਇੱਥੇ ਬਾਹਰ ਭੇਜਿਆ। ਮੇਰੀ ਦਸ ਸਾਲ ਦੀ ਬੇਟੀ, ਸਾਡਾ ਕਮਾਉਣ ਵਾਲਾ ਕੋਈ ਨਹੀਂ, ਅਸੀਂ ਬਹੁਤ ਮਜਬੂਰ ਹਾਂ। ਮੇਰੀ ਹੈਲਪ ਕੀਤੀ ਜਾਵੇ। ਅਸੀਂ ਇਹਨੂੰ ਦਸ ਹਜ਼ਾਰ ਰੁਪਇਆ ਇੱਕ ਪਾਇਆ, ਵੀਹ ਹਜ਼ਾਰ ਇੱਕ ਪਾਇਆ, ਲੱਖ ਰੁਪਇਆ ਇੱਕ ਦੇ ਚੁੱਕੇ। ਪੱਚੀ ਹਜ਼ਾਰ ਦੀ ਮੇਰੀ ਟਿਕਟ ਹੋਈ ਸੀਗੀ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਅਸੀਂ ਦੇ ਚੁੱਕੇ ਇਹਨੂੰ। ਅਸੀਂ ਬਹੁਤ ਮਜਬੂਰ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ। ਮੇਰੀ ਹੈਲਪ ਕੀਤੀ ਜਾਵੇ, ਮੇਰੀ I D ਬਣਵਾਈ ਜਾਵੇ।